Kulwinder Kaur, Principal, New Flowers Public Senior Secondary School. ਅੱਜ ਅਸੀਂ ਸਕੂਲ 'ਚ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਕਿਉਂਕਿ ਸਾਡੇ ਸਕੂਲ ਦੇ ਸਟੂਡੈਂਟ ਹਰਲੀਨ ਕੌਰ ਨੇ ਪੰਜਾਬ 'ਚ ਸੈਕਿੰਡ ਰੈਂਕ ਅਚੀਵ ਕੀਤਾ ਹੈ ਤੇ ਇਹ ਇਹ ਜੋ ਸਕੂਲ ਹੈ, ਇਹ ਦੋ ਹਜ਼ਾਰ ਚਾਰ 'ਚ ਅਸੀਂ ਸਟਾਰਟ ਕੀਤਾ ਸੀ। ਵੀਹ ਸਾਲ ਹੋ ਗਏ ਇਸ ਸਕੂਲ ਨੂੰ ਔਰ ਸਾਡਾ ਸਾਰਾ ਸਟਾਫ ਵੈਲ ਕੁਆਲੀਫਾਈਡ ਹੈ। ਸਾਡੀਆਂ ਅੱਠ ਵਿੱਚ ਛੇ ਪੰਜ ਮੈਰਿਟਸ ਔਰ ਪਲੱਸ ਟੂ 'ਚ ਇੱਕ ਮੈਰਿਟ ਆਈ ਹੈ ਔਰ ਇਹ ਇਸ ਇਸ ਤਰ੍ਹਾਂ ਬੱਚੀਆਂ ਨੇ, ਬੇਟੀਆਂ ਨੇ ਸਕੂਲ ਦਾ ਨਾਮ ਰੋਸ਼ਨ ਕੀਤਾ ਹੈ, ਆਪਣੇ ਪੇਰੈਂਟਸ ਦਾ ਨਾਮ ਰੋਸ਼ਨ ਕੀਤਾ ਹੈ ਔਰ ਮੈਂ ਉਹਨਾਂ ਸਭ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ। ਸਾਡੇ ਜੋ ਟੀਚਰਸ ਨੇ, ਇਹ ਸਾਰਾ ਜੋ ਕ੍ਰੈਡਿਟ ਹੈ, ਇਹ ਸਾਡੇ ਜੋ ਕੁਆਲੀਫਾਈਡ ਟੀਚਰਸ ਨੇ, ਉਹਨਾਂ ਦੇ ਐਫਰਟਸ, ਸਿੰਸੀਅਰ ਐਫਰਟਸ ਔਰ ਬੱਚਿਆਂ ਦੇ ਹਾਰਡ ਵਰਕ, ਇਹਦਾ ਰਿਜ਼ਲਟੈਂਟ ਹੈ ਕਿ ਸਾਡੇ ਬੱਚਿਆਂ ਨੇ ਮੈਰਿਟ ਦੇ ਵਿੱਚ ਸਥਾਨ ਲਿਆ ਹੈ। ਹਰ ਸਾਲ ਅਸੀਂ ਕੋਸ਼ਿਸ਼ ਕਰਦੇ ਸੀ, ਸਾਡੇ ਬੱਚੇ ਹਰ ਸਾਲ ਇੱਕ ਇੱਕ ਦੋ ਦੋ ਨੰਬਰ ਤੋਂ ਰਹਿ ਜਾਂਦੇ ਸੀ, ਪਰ ਇਸ ਵਾਰ ਬੱਚਿਆਂ ਨੇ ਬਹੁਤ ਵਧੀਆ ਆਪਣੇ ਸਕੂਲ ਦਾ ਨਾਮ ਰੋਸ਼ਨ ਕੀਤਾ ਹੈ ਬਹੁਤ ਮਿਹਨਤ ਕੀਤੀ ਹੈ ਬੱਚਿਆਂ ਔਰ ਟੀਚਰਸ ਔਰ ਪੇਰੈਂਟਸ ਐਜ਼ ਵੈਲ ਪੇਰੈਂਟਸ ਦੀ ਵੀ ਮਿਹਨਤ ਹੈ ਸਭ ਦਾ ਕੋਰਿਲੇਸ਼ਨ ਹੈ ਤਾਂ ਹੀ ਇਹ ਬੱਚੇ ਅੱਜ ਇਸ ਮੁਕਾਮ ਤੇ ਪਹੁੰਚੇ ਹਨ
ਮੈਡਮ ਖਾਸ ਕਰ ਦੇਖਿਆ ਗਿਆ ਜ਼ਿਆਦਾਤਰ ਸਕੂਲਾਂ ਨੂੰ ਸ਼ਿਕਾਇਤ ਰਹਿੰਦੀ ਹੈ ਮੈਨੇਜਮੈਂਟ ਤੋਂ ਮੈਨੇਜਮੈਂਟ ਦੀ ਪੂਰੀ ਸਕੂਲ ਨੂੰ ਸਪੋਰਟ ਰਹੀ ਹੈ ਕੀ ਕਹਿਣਾ ਚਾਹੁੰਦੇ ਹੋ
ਹਾਂਜੀ ਬਿਲਕੁਲ ਸਰ ਇਹ ਤਾਂ ਹੀ ਪੋਸੀਬਲ ਹੋ ਪਾਉਂਦਾ ਹੈ ਕਿ ਅਗਰ ਮੈਨੇਜਮੈਂਟ ਟੀਚਰਸ ਦੇ ਨਾਲ ਕੋਆਪਰੇਟ ਕਰਨ ਸਾਡੇ ਹਰ ਇੱਕ ਜੋ ਪ੍ਰੋਬਲਮਸ ਹੈਗੀਆਂ ਨੇ regarding infrastructure regarding studies regarding teacher ਕਿਉਂਕਿ ਜੋ ਪਰਮਿਸ਼ਨ ਹੈ ਉਹ ਮੈਨੇਜਮੈਂਟ ਤੋਂ ਲੈ ਕੇ ਹੀ ਅਸੀਂ ਅੱਗੇ ਚੱਲਦੇ ਹਾਂ ਤੇ ਮੈਨੇਜਮੈਂਟ ਦਾ ਸਾਨੂੰ ਫੁੱਲ ਕੋਆਪਰੇਸ਼ਨ ਹੈ ਇਹ ਸਭ ਕੁਝ ਸਾਰਾ ਕੁਝ ਤਾਂ ਹੀ ਪੋਸੀਬਲ ਹੋ ਪਾਉਂਦਾ ਹੈ ਕਿਉਂਕਿ ਸਾਡੇ ਕੋਲ ਜਨਰੇਟਰ ਚੌਵੀ ਆਵਰ ਸਪਲਾਈ ਹੈ ਦੋ ਜਨਰੇਟਰ ਨੇ ਆਰਓ ਵਾਟਰ ਮਤਲਬ ਹਰ ਇੱਕ ਫੈਸਿਲਿਟੀ ਅਸੀਂ ਬੱਚੇ ਨੂੰ ਦਿੰਦੇ ਹਾਂ ਜੋ ਇੱਕ ਅੱਛੇ ਸਕੂਲ 'ਚ ਹੋਣੀ ਚਾਹੀਦੀ ਹੈ
ਪ੍ਰਿੰਸੀਪਲ ਸਾਹਿਬ ਸ- ਸਰਕਾਰ ਨੂੰ ਕੀ ਇਹ ਮੈਂ ਦੱਸਣਾ ਚਾਹੁੰਦੇ ਹੋ ਆਏ ਦਿਨ ਪ੍ਰਾਈਵੇਟ ਸਕੂਲਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਸੀ ਇਹਦਾ ਕੀ ਤੁਸੀਂ ਮੈਸੇਜ ਦਿੰਦੇ ਹੋ
ਅਸੀਂ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਪ੍ਰਾਈਵੇਟ ਸਕੂਲ ਜਿਹੜਾ ਸਰਕਾਰ ਦਾ ਬਹੁਤ ਵੱਡਾ ਸਹਿਯੋਗ ਦਿੰਦੇ ਆ ਯੋਗਦਾਨ ਪਾਉਂਦੇ ਆ ਅੱਜ ਵੇਖੋ ਸਾਰੇ ਪ੍ਰਾਈਵੇਟ ਸਕੂਲਾਂ ਦਾ ਨਾਂ ਪੰਜਾਬ ਨੇ ਰੋਸ਼ਨ ਕੀਤਾ ਤੇ ਸਰਕਾਰ ਦਾ ਸਾਰੇ ਵਰਲਡ 'ਚ ਨਾਂ ਗਿਆ ਤੇ ਪ੍ਰਾਈਵੇਟ ਸਕੂਲਾਂ ਦਾ ਬਹੁਤ ਵੱਡਾ ਯੋਗਦਾਨ ਵਾ ਸਾਡੇ ਕੋਲ ਇਸ ਵੇਲੇ ਤੇਈ ਲੱਖ ਬੱਚਾ ਪੜ੍ਹਦਾ ਪ੍ਰਾਈਵੇਟ ਸਕੂਲਾਂ 'ਚ ਤੇ ਸਰਕਾਰ ਕੋਲ ਸਤਾਰਾਂ ਲੱਖ ਪੜ੍ਹਦਾ ਜਿੰਨੇ ਬੱਚੇ ਆ ਸਰਕਾਰ ਅਜੇ ਪ੍ਰਾਈਵੇਟ ਸਕੂਲਾਂ ਨੂੰ ਬੈਨੀਫਿਟ ਕੋਈ ਨਹੀਂ ਦਿੰਦੀ ਸਾਨੂੰ ਕਮਰਸ਼ੀਅਲ ਇਲੈਕਟਰਿਕ ਸਾਨੂੰ ਹਰ ਚੀਜ਼ਾਂ ਦੇ ਖਰਚੇ ਟੈਕਸ ਪਰ ਫਿਰ ਵੀ ਪ੍ਰਾਈਵੇਟ ਸਕੂਲ ਬਹੁਤ ਵੱਡਾ ਯੋਗਦਾਨ ਪਾਉਂਦੇ ਆ ਸਾਡੇ ਜਿੰਨੇ ਆਈਐਸ ਬਣਦੇ ਆ ਜਿੰਨੇ ਪੀਸੀਐਸ ਬਣਦੇ ਆ ਜਿੰਨੇ ਫੋਰਨ ਕੰਟਰੀ ਬੱਚੇ ਜਾ ਰਹੇ ਆ ਉਹ ਸਾਡੇ ਸਕੂਲਾਂ ਦੇ ਹੀ ਜਾ ਰਹੇ ਆ ਅੱਜ ਵੀ ਸਾਡੇ ਸਕੂਲ ਚੋਂ ਦਸ ਬਾਰਾਂ ਵਜੇ ਟੋਪ ਆਏ ਆ ਜਿਹੜੇ ਬਾਹਰ ਜਾਣ ਨੂੰ ਭੱਜਣ ਚਲੇ ਵੀ ਬਾਹਰ ਜਾਣਾ ਤੇ ਜੌਬ ਨਹੀਂ ਹੈਗੀ ਪਰ ਪ੍ਰਾਈਵੇਟ ਸਕੂਲ ਸਭ ਤੋਂ ਵੱਡਾ ਯੋਗਦਾਨ ਪ੍ਰਾਈਵੇਟ ਮੈਡਮਾਂ ਦਾ ਜਿਹੜੀਆਂ ਮੈਡਮਾਂ ਰਾਤ ਨੂੰ ਪੜ੍ਹਾਉਂਦੀਆਂ ਸਭ ਤੋਂ ਵੱਡਾ ਸਹਿਯੋਗ ਮੈਡਮਾਂ ਪ੍ਰਿੰਸੀਪਲ ਦਾ ਜਿਹੜੀ ਰਾਤ ਨੂੰ ਮਿਹਨਤ ਕਰਦੀ ਆ ਤੇ ਮੈਨੇਜਮੈਂਟ ਦੇ ਹੈਲਪ ਵੀ ਕਰ ਸਕਦੇ ਆ ਹਰ ਕਮਰੇ ਏਸੀ ਲੱਗਾ ਸਾਡੇ ਲਾਈਟਾਂ ਲੱਗੀਆਂ ਚਾਰ ਚਾਰ ਛੇ ਛੇ ਪੱਖੇ ਲੱਗੇ ਆ ਪਾਣੀ ਵਾਟਰ ਕੂਲਰ ਲੱਗੇ ਆ ਫੁੱਲ ਬੂਟੇ ਲਾਏ ਆ ਸਕੂਲ ਦੀ ਬਿਲਡਿੰਗ ਨੂੰ ਇੱਕ ਮਿੰਟ ਤੋਂ ਪਹਿਲਾਂ ਅਸੀਂ ਕੋਈ ਵੀ ਬੱਤੀ ਬੰਦ ਹੁੰਦੀ ਆ ਦੋ ਜਨਰੇਟਰ ਮਿੰਟ ਚਲਾਉਣੇ ਆ ਪਰ ਇਸ ਕਰਕੇ ਕਿ ਬੱਚੇ ਸਾਡੇ ਆਏ ਅਸੀਂ ਆਪਣੇ ਸਮਝ ਗਏ ਤੇ ਪ੍ਰਾਈਵੇਟ ਸਕੂਲਾਂ ਦੀਆਂ ਬੱਸਾਂ ਬਾਈ ਸਭ ਗੱਲਾਂ ਸਾਡੇ ਨਾਲ ਆ ਜਿੰਨੀ ਪ੍ਰੈਸ ਵਾ ਉਹ ਸਾਡੇ ਨਾਲ ਇਸ ਕਰਕੇ ਆ ਸੱਚਾਈ ਦੇ ਨਾਲ ਵਾ ਅਸੀਂ ਅਸੀਂ ਬੱਚਿਆਂ ਦੀ ਜਿੰਨੀ ਹਮਦਰਦੀ ਕਰਦੇ ਆ ਤੇਤੀ ਚੌਂਤੀ ਕੁੜੀਆਂ ਮੈਂ ਇੱਥੇ ਫ੍ਰੀ ਪੜ੍ਹਾਉਣਾ ਤੇਤੀ ਚੌਂਤੀ ਕੁੜੀਆਂ ਫੀਸਾਂ ਘੱਟ ਕਰਨੀਆਂ ਜੋ ਮੈਡਮ ਕੇ ਸਿਫਾਰਸ਼ ਕਰ ਦਿੰਦੀ ਆ ਮੈਂ ਦੋ ਮਿੰਟ ਲਾਉਣਾ ਮੈਡਮ ਜੀ ਕੋਈ ਗੱਲ ਨਹੀਂ ਬੱਚਾ ਗਰੀਬ ਆ ਤੇ ਇਹਦਾ ਹੈਲਪ ਕਰ ਦਿਓ ਕੋਈ ਚੱਕਰ ਨਹੀਂ ਇਸ ਕਰਕੇ ਪ੍ਰਾਈਵੇਟ ਸਕੂਲਾਂ ਬਹੁਤ ਵੱਡਾ ਯੋਗਦਾਨ ਸਰਕਾਰ ਦੇ ਖਾਤੇ 'ਚ ਮੈਂ ਹਰਪਾਲ ਸਿੰਘ ਯੂਕੇ chairman ਨਿਊ flower senior secondary school ਅੱਜ ਸਾਡੇ ਸਕੂਲ ਦਾ ਪੰਜਾਬ ਵਿੱਚੋਂ ਬੋਰਡ ਦੀ ਅੱਠਵੀਂ ਕਲਾਸ ਦਾ ਟੌਪ ਜੋ ਕੁੜੀ ਹਰ ਗੁਰਲੀਨ ਕੌਰ ਆ ਉਹ ਸੈਕੰਡ ਸਟੇਜ 'ਤੇ ਆਈ ਆ ਪੰਜਾਬ ਦੇ ਵਿੱਚੋਂ ਦੂਜੇ ਨੰਬਰ 'ਤੇ ਆਈ ਆ। ਬਾਕੀ ਛੇ ਲੜਕੀਆਂ ਟੋਪ ਮੈਰਿਟ ਆਈਆਂ, ਤੀਜਾ, ਚੌਥਾ, ਪੰਜਵਾਂ ਨੰਬਰ ਤੇ ਪਲੱਸ ਟੂ ਦੀ ਕੁੜੀ ਜਿਹੜਾ ਬਾਰ੍ਹਵਾਂ ਰੈਂਕ ਆਇਆ। ਤੇ ਸਾਡੀਆਂ ਟੋਟਲ ਅਠਾਰਾਂ ਮੈਰਿਟਾਂ ਅੱਠਵੀਂ ਦੀਆਂ ਤੇ ਉੱਨੀ ਮੈਰਿਟਾਂ ਸਾਡੇ ਪਲੱਸ ਟੂ ਦੀਆਂ ਆਈਆਂ। ਇਹ ਉਹ ਬੱਚੇ ਆ ਜਿਨ੍ਹਾਂ ਦੀ ਪਨੀਰੀ ਸਾਡੇ ਸਕੂਲ ਨੇ ਖੁਦ ਤਿਆਰ ਕੀਤੀ ਸੀ, ਨਰਸਰੀ ਤੋਂ ਲੈ ਕੇ ਇਹ ਪੜ੍ਹਦੀਆਂ ਤੇ ਅੱਜ ਇਹ ਕੁੜੀਆਂ ਨੇ ਟੋਪ ਕੀਤਾ। ਧੀਆਂ ਨੇ ਪੰਜਾਬ ਦਾ, ਅੰਮ੍ਰਿਤਸਰ ਜ਼ਿਲ੍ਹੇ ਦਾ ਮਾਣ ਰੱਖਿਆ, ਧੀਆਂ ਨੇ ਗੁਰੂ ਕੀ ਨਗਰੀ ਦਾ ਮਾਣ ਕੀਤਾ। ਤੇ ਅੱਜ ਇਸ ਬੱਚੀ ਨੂੰ ਅਸੀਂ ਇੱਕੀ ਹਜ਼ਾਰ ਰੁਪਈਆ, ਜਿਹੜਾ ਕੁੜੀ ਟੋਪ ਪੰਜਾਬ, ਉਹਨੂੰ ਇੱਕੀ ਹਜ਼ਾਰ ਰੁਪਈਆ ਮੈਂ ਆਪਣੀ ਮੈਂ ਜੇਬ 'ਚੋਂ ਦਿੱਤਾ ਉਹਨੂੰ ਅੱਜ।
ਜਿਨ੍ਹਾਂ ਦੀ ਸੈਕਿੰਡ ਪੋਜੀਸ਼ਨ ਆਈ ਹੈ।
ਹਾਂ, ਉਹਨਾਂ ਨੂੰ ਅਸੀਂ ਸ਼ੀਲਡਾਂ ਦੇ ਰਹੇ, ਇਨਾਮ ਦੇ ਰਹੇ ਸਾਰਿਆਂ ਦਾ। ਉਹਨਾਂ ਨੂੰ ਅਸੀਂ ਅਗਲੇ ਹਫ਼ਤੇ, ਦੋ ਹਫ਼ਤਿਆਂ ਤੱਕ ਮੈਂ ਕਹਿ ਤਾ ਇਹਨਾਂ ਵੀ ਆਪਣੇ ਮੰਤਰੀ ਸਾਹਿਬ ਸੱਦ ਕੇ ਅਤੇ ਐਮ ਐਲ ਏ ਸੱਦ ਕੇ ਉਹਨਾਂ ਨੂੰ ਅਸੀਂ ਬੱਚਿਆਂ ਨੂੰ ਨਾਮ ਸਨਮਾਨਿਤ ਕਰਾਂਗੇ ਸਟੇਜ ਦੇ ਉੱਤੇ।
ਇੱਕ ਮੈਸੇਜ।
ਵੇਖੋ ਜੀ, ਮੈਸੇਜ ਇਹ ਆ ਵੀ ਜੇ ਬੱਚੀਆਂ ਧੀਆਂ ਵਾ, ਧੀਆਂ ਨੂੰ ਆਪਣੇ ਪੇਟ 'ਚ ਨਾ ਮਾਰੋ। ਇਹ ਧੀਆਂ ਹੀ ਤੁਹਾਡਾ ਨਾਂ ਰੋਸ਼ਨ ਕਰਦੀਆਂ, ਧੀਆਂ ਦਾ ਹੀ ਪੰਜਾਬ ਦੇ ਵਿੱਚ ਵੀ, ਸਾਰੇ ਦੁਨੀਆ ਦੇ ਵਿੱਚ ਵੀ। ਇਸ ਕਰਕੇ ਸਾਨੂੰ ਸਾਡੀਆਂ ਧੀਆਂ ਨੇ ਸਾਡਾ ਸਿਰ ਉੱਚਾ ਕੀਤਾ, ਮਾਪਿਆਂ ਦਾ ਸਿਰ ਉੱਚਾ ਕੀਤਾ। ਅੱਜ ਦੇ ਯੁੱਗ ਵਿੱਚ ਧੀਆਂ ਜਿਹੜੀਆਂ ਬਰਾਬਰ ਦਾ ਕੰਮ ਕਰਦੀਆਂ ਅਤੇ ਬਰਾਬਰ ਦੀਆਂ ਹਰ ਯੋਗਦਾਨ ਹਿੱਸਾ ਪਾਉਂਦੀਆਂ, ਸਰਕਾਰ ਦੇ ਨੇਸ਼ਨ ਦੇ ਵਿੱਚ ਹਿੱਸਾ ਪਾਉਂਦੀਆਂ, ਬਰਾਬਰ ਦਾ ਯੋਗਦਾਨ ਪਾਉਂਦੀਆਂ।